ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਪਹਿਲੂਆਣੇ ਦੇ ਵਿੱਚ। ਪਹਿਲੂਆਣਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਦੋ ਜਾਨਵਰ ਦਿਖਾਉਣੇ ਆ ਤੁਹਾਨੂੰ ਮਿੱਤਰੋ ਘਰੇਲੂ ਪਰਿਵਾਰ ਦੇ ਘਰੇ। ਦੋਵਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ ਦੇਣੀ ਆ ਤੁਹਾਨੂੰ ਮੈਂ ਹੀ ਇਹਨਾਂ ਦੇ ਬਾਰੇ, ਤੇ ਆਪਾਂ ਇਹਨਾਂ ਦੇ ਵਿੱਚੋਂ ਇੱਕ ਜਾਨਵਰ ਤੋਰ ਲਾਂਗੇ। ਗਾਂ ਝੋਟੀ ਥੋੜੀ ਜੀ ਕਾਹਲੀ ਪੈਂਦੀ ਐ, ਇਸ ਕਰਕੇ ਆਪਾਂ ਨੂੰ ਨਹੀਂ ਤੋਰਨਾ, ਓਪਰਾ ਕਰਦੀ ਆ ਥੋੜਾ ਜਿਹਾ ਮਿੱਤਰੋ। ਵੈੜ ਜ਼ਰੂਰ ਤੁਹਾਨੂੰ ਤੋਰ ਕੇ ਵਿਖਾ ਦੂੰਗਾ। ਇਹ ਪਹਿਲੂਆਣੇ ਪਿੰਡ ਦੇ ਵਿੱਚ ਖੜੇ ਆ ਪਸ਼ੂ ਦੋਵੇਂ, ਘਰੇਲੂ ਪਰਿਵਾਰ ਦੇ ਘਰੇ ਖੜੇ ਹੋਏ ਆ। ਜਰਸੀ ਵੈੜ ਆ ਜਿਹੜੀ ਮਿੱਤਰੋ ਤੁਸੀਂ ਸਾਹਮਣੇ ਸਕਰੀਨ ਤੇ ਦੇਖਦੇ ਪਏ ਆ, ਦੂਜਾ ਸੂਆ ਸੂਣ ਵਾਲੀ ਆ। ਤੋਰ ਦਿਓ ਮਾੜੀ ਜੀ, ਖੋਲ ਦੇ। ਸੂਣ ਦੇ ਵਿੱਚ ਇਹਨੇ ਪੰਜ ਚਾਰ ਦਿਨ ਹਜੇ ਲੈਣੇ ਆ, ਸੱਤ ਦਿਨ ਪਏ ਸੌਰੀ ਦਿਨ ਪੂਰੇ ਹੋਣ ਦੇ ਵਿੱਚ ਇਹਦੇ, ਤੇ ਦੋ ਦਿਨ ਉੱਤੇ ਵੀ ਲੈ ਗਈ, ਅੱਠ ਤੋਂ ਦਸ ਦਿਨ ਦੀ ਕੱਚੀ ਗਿਣ ਲਿਓ ਇਹਨੂੰ। ਦੁੱਧ ਇਹਨੇ ਸੋਲਾਂ ਸਤਾਰਾਂ ਕਿਲੋ ਪਹਿਲੇ ਸੂਏ ਦਿੱਤਾ ਹੋਇਆ ਵੈੜ ਨੇ ਮਿੱਤਰੋ। ਦੂਜਾ ਸੂਆ ਸੂੰਦੀ ਐ ਐਤਕੀ, ਐਤਕੀ ਬਾਹਲਾ ਨਹੀਂ ਤਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਦਿਨਾਂ ਬਣਦਾ, ਕਿਉਂਕਿ ਚਲੋ ਗਰਮੀ ਆ, ਮੌਸਮ ਆ ਜਿਵੇਂ ਠੰਡੀ ਠੁੰਡੀ ਚੰਗੀ ਆ ਵੈੜ। ਲਿਓ ਬਸ ਬਣ ਦਿਓ ਜੀ। ਦੂਜਾ ਸੂਆ ਪ੍ਰੋਪਰ ਸੂਣਾ ਇਹਨੇ ਮਿੱਤਰੋ, ਲੇਵੇ ਭਾਂਡੇ ਵਾਲੀ ਆ, ਥਣ ਲੇਵੇ ਦੀ ਕੁਆਲਿਟੀ ਚੰਗੀ ਆ। ਜਿਹਨੇ ਘਰੇ ਦੁੱਧ ਪੀਣ ਨੂੰ ਲੈਣੀ ਉਹਦੇ ਲਈ ਚੀਜ਼ ਚੰਗੀ ਆ ਮਿੱਤਰੋ। ਇੱਕ ਤਾਂ ਘਰੇਲੂ ਪਰਿਵਾਰ ਦੇ ਘਰੋਂ ਚੀਜ਼ ਮਿਲ ਜੂਗੀ, ਤੇ ਦੂਜੀ ਗੱਲ ਇਹ ਹੋ ਜੂਗੀ ਮਿੱਤਰੋ ਵੀ ਘਰੇ ਦੁੱਧ ਪੀਣ ਵਾਲੇ ਬੰਦੇ ਦੇ ਪੂਰੇ ਕੰਮ ਦੀ ਵਹਿੜ ਆ, ਕਿਉਂਕਿ ਆਹ ਥਣ ਥੁਣ ਵੇਖ ਲਓ ਤੁਸੀਂ ਇੱਕ ਵਾਰੀ ਦਾ ਫਿਰ ਮਿੱਤਰੋ, ਬਹੁਤ ਲੇਵੇ ਲੂਵੇ ਭਾਂਡੇ ਵੱਲੋਂ ਚੰਗੀ ਆ ਜਿੰਨੀ ਹੈਗੀ ਆ। ਦਰਮਿਆਨੇ ਸਾਈਜ਼ ਦੇ ਵਿੱਚ ਆ, ਨਾ ਬਾਹਲੀ ਵੱਡੀ ਆ ਤੇ ਨਾ ਬਾਹਲੀ ਛੋਟੀ ਆ। ਜਿਵੇਂ ਜਰਸੀ ਦਾ ਰੰਗ, ਜਿਵੇਂ ਜਰਸੀ ਦਾ ਕੱਦ ਹੁੰਦਾ, ਉਹ ਚੀਜ਼ ਇਹਦੇ ਵਿੱਚ ਹੈਗੀ ਆ। ਪੰਤਾਲੀ ਹਜ਼ਾਰ ਰੁਪਈਆ ਇਹਦਾ ਰੇਟ ਆ ਮਿੱਤਰੋ ਵੈੜ ਦਾ, ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਬੰਨ੍ਹਦੇ ਇਹਨੂੰ ਤਾਂ ਅੰਦਰ ਹੀ ਬੰਨ੍ਹਦੇ, ਉੱਥੇ ਝੋਟੀ ਵਿਖਾ ਲਾਂਗੇ ਹੁਣ ਆਪਾਂ। ਬਹੁਤ ਸੋਹਣੀ ਵੈੜ ਆ ਜਿਹੜੀ ਮਿੱਤਰੋ ਤੁਹਾਨੂੰ ਵਿਖਾਤੀ ਹੈ, ਪਹਿਲੇ ਨੰਬਰ ਤੇ ਜਿਹੜੀ ਵੱਛੀ ਵਿਖਾਈ ਆ ਇਹਨੂੰ। ਪੰਤਾਲੀ ਹਜ਼ਾਰ ਰੁਪਈਆ ਰੇਟ ਆ, ਅੱਠ ਤੋਂ ਦਸ ਦਿਨ ਬਾਕੀ ਆ ਹਜੇ। ਸਤਾਰਾਂ ਸੋਲਾਂ ਕਿਲੋ ਦੁੱਧ ਪਹਿਲੇ ਸੂਏ ਦਿੱਤਾ ਹੋਇਆ, ਦੂਜਾ ਸੂਆ ਸੂੰਦੀ ਆ। ਚੰਗੀ ਸੇਵਾ ਹੋ ਗਈ ਤਾਂ ਅਠਾਰਾਂ ਉੱਨੀ ਨੂੰ ਵੀ ਜਾਲੂ, ਚਲੋ ਮੌਸਮ ਦੇ ਹਿਸਾਬ ਨਾਲ ਸਤਾਰਾਂ ਅਠਾਰਾਂ ਵੀ ਬਹੁਤ ਹੁੰਦਾ ਇਹਨੂੰ, ਕਿਉਂਕਿ ਗਰਮੀ ਆ ਅੱਗੇ। ਝੋਟੀ ਪੂਰੀ ਤਸੱਲੀ ਵਾਲੀ ਝੋਟੀ ਆ ਮਿੱਤਰੋ, ਦੂਜਾ ਸੂਆ ਹੀ ਝੋਟੀ ਸੂੰਦੀ ਆ। ਸੂਣ ਦੇ ਵਿੱਚ ਇਹਨੇ ਵੀ ਦਿਨ ਲੈ ਜਾਣੇ ਆ ਹਜੇ ਕਰਮਾਂ ਵਾਲੀ ਨੇ। ਤੇ ਇਹ ਬਾਈ ਹੁਣਾਂ ਨੇ ਹਰਿਆਣੇ ਚੋਂ ਮੱਝ ਲਿਆਂਦੀ ਸੀ, ਉਹਦੇ ਮਗਰ ਕੱਟੀ ਆਈ ਹੋਈ ਸੀ ਜਿਹੜੀ ਇਹ ਤਿਆਰ ਹੋਈ ਹੋਈ ਹੈ ਮਿੱਤਰੋ। ਪਹਿਲੇ ਸੂਏ ਨੇ ਚੰਗਾ ਦੁੱਧ ਦਿੱਤਾ ਹੋਇਆ, ਤੇਰਾਂ ਕਿਲੋ ਚੌਦਾਂ ਕਿਲੋ ਦੁੱਧ ਪਹਿਲੇ ਸੂਏ ਭਾਂਡੇ ਵਿੱਚ ਪਾਇਆ ਹੋਇਆ। ਹਜੇ ਇਹਦੇ ਵੀ ਅੱਠ ਤੋਂ ਦਸ ਦਿਨ ਬਾਕੀ ਆ ਮਿੱਤਰੋ, ਤੇ ਤਾਂ ਕਰਕੇ ਥੋੜੀ ਜਿਹੀ ਤੁਹਾਨੂੰ ਗਾੜੀ ਜਿਹੜੀ ਇਹਨੇ ਵੱਧ ਭਰੀ ਹੋਈ ਆ, ਪਿਛਾੜੀ ਇਹਦੀ ਭਰਨ ਵਾਲੀ ਰਹਿੰਦੀ ਆ ਹਜੇ। ਲੇਵੇ ਭਾਂਡੇ ਵੱਲੋਂ ਇਹ ਝੋਟੀ ਵੀ ਚੰਗੀ ਆ, ਦੂਜਾ ਸੂਆ ਸੂੰਦੀ ਆ। ਸੂਣ ਦੇ ਬਾਈ ਐ ਨੂੰ ਕਰੀ ਪਿੱਛੋਂ ਮਾੜਾ ਕੰਧ ਵਾਲੇ ਪਾਸੇ ਨੂੰ। ਬਹੁਤ ਚੰਗਾ ਜਿਹੜਾ ਇਹਦਾ ਲੇਵਾ ਭਾਂਡਾ, ਇੱਕ ਵਾਰੀ ਮੈਂ ਤੁਹਾਨੂੰ ਫੇਰ ਵਿਖਾ ਦਿੰਦਾ ਮਿੱਤਰੋ। ਵੇਖੋ ਕਿਰਾਂ ਦੀ ਬਰੀਕੀ ਬਰੂਕੀ ਸਾਰੀ ਝੋਟੀ ਦੇ ਵਿੱਚ ਚੰਗੀ। ਰੇਟ ਇਹਦਾ ਹੈਗਾ ਮਿੱਤਰੋ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਦੂਜਾ ਸੂਆ ਸੂੰਦੀ ਆ, ਦੂਜਾ ਸੂਆ ਹੀ ਗਾਂ ਸੂੰਦੀ ਆ, ਦੂਜਾ ਸੂਆ ਹੀ ਝੋਟੀ ਆ। ਗੱਲਬਾਤ ਦੇ ਲਈ ਨੰਬਰ ਮੈਂ ਬਾਈਆਂ ਦਾ ਸਕਰੀਨ ਦੇ ਉੱਤੇ ਲਾਇਆ ਹੋਇਆ ਵਾ। ਪਿੰਡ ਪਹਿਲੂਆਣੇ ਦੇ ਵਿੱਚ ਦੋਵੇਂ ਜਾਨਵਰ ਖੜੇ ਆ, ਅਗਲੀ ਕਾਰਵਾਈ ਤੁਸੀਂ ਕਰ ਲਿਓ। ਨੰਬਰ ਬਾਈ ਦਾ ਸਕਰੀਨ ਤੇ ਆ। ਗਰਮੀ ਜ਼ਿਆਦਾ ਪੈ ਰਹੀ ਆ, ਆਪਣੇ ਪਸ਼ੂਆਂ ਨੂੰ ਬਾਈ ਫੁਹਾਰੇ ਫੂਰੇ ਲਾ ਕੇ ਜਾਂ ਕੋਈ ਪਾਣੀ ਵਗੈਰਾ ਦਾ ਦੋ ਤਿੰਨ ਵਾਰੀ ਨਵ੍ਹਾਉਣ ਧਵਾਉਣ ਦਾ ਪ੍ਰਬੰਧ ਬਣਾ ਕੇ ਜ਼ਰੂਰ ਰੱਖੋ, ਕਿਉਂਕਿ ਟੈਂਪਰੇਚਰ ਆ ਜਿਹੜਾ ਪੰਤਾਲੀ ਛਿਆਲੀ ਡਿਗਰੀ ਦੇ ਆਸੇ-ਪਾਸੇ ਫਿਰਦਾ ਵਾ, ਤੇ ਇਸ ਕਰਕੇ ਬਾਈ ਆਪਦਾ ਬਚਾਅ ਰੱਖਿਆ ਜੇ ਗਰਮੀ ਤੋਂ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।